ਹਾਂਜੀ ਵੀਰੇ।
ਸੋਨਾਲਿਕਾ DI 750 ਆ ਗਿਆ ਜੀ।
ਹਾਂ, ਇਹ ਸਿੱਧੀ ਸੋਚ ਆ ਜਾਂਦਾ ਵੀਰੇ।
ਠੀਕ ਆ ਜੀ।
ਹਾਂ, ਟਰੈਕਟਰ ਚੰਗਾ ਪੂਰਾ।
ਪਾਵਰ ਸਟੀਅਰਿੰਗ, ਸਿੰਗਲ ਡਿਸਟ੍ਰੀਬਿਊਟਰ। ਠੀਕ ਆ ਜੀ।
ਹਾਂ, ਇਹ ਲੋਨ ਤਾਂ ਇਹਨਾਂ ਤੋਂ ਹੋ ਜਾਂਦਾ ਹੁੰਦਾ, ਜਿਵੇਂ ਇਹਦਾ ਆਪਾਂ 4 ਲੱਖ 30 35 ਹਜ਼ਾਰ ਦਾ ਮੁੱਲ ਕਰਦੇ ਆਂਗੇ ਤੇ ਇਹਦਾ 3.5 ਲੱਖ ਰੁਪਏ ਵਾਂਗੂ ਲੋਨ ਹੋ ਜਾਊਗਾ।
ਹਾਂਜੀ।
12 13 ਮਾਡਲ ਤੋਂ ਲੱਖ ਰੁਪਏ ਦੇ ਹਿਸਾਬ ਨਾਲ ਲੈ ਕੇ ਆ ਕੇ ਲੈ ਜਾਓ, ਲੱਖ ਰੁਪਏ ਦੇ ਹਿਸਾਬ ਨਾਲ ਆਪਾਂ ਲੋਨ ਕਰਾ ਦਾਂਗੇ ਵੀ ਲੱਖ ਰੁਪਏ ਦੇ ਕੇ ਜਾਂ ਦੇ ਕੇ, ਹਾਂ ਹੋ ਜਾ।
ਹਾਂਜੀ। ਸੋਨਾਲਿਕੇ ਦੇ ਵਾਧਾ ਹੋ ਜਾਂਦਾ ਲੋਨ। 60 ਵਾਲਾ ਆ ਗਿਆ ਜੀ ਸੁਪਰ ਮੈਕਸ।
ਹਾਂਜੀ ਵੀਰੇ, ਇਹ 2013 ਮਾਡਲ ਭਰਾ।
ਕਿੰਨੇ ਮਾਡਲ ਆ ਜੀ? 13 ਮਾਡਲ ਆ।
ਹਾਂਜੀ ਹਾਂਜੀ
ਠੀਕ ਆ ਜੀ। ਪਾਵਰ ਸਟੀਅਰਿੰਗ ਦੇ ਵਿੱਚ ਆ ਗਿਆ ਸੋਨਾਲਿਕਾ DI 750 RX।
ਹਾਂਜੀ ਵੀਰੇ।
ਇਹ ਆ ਗਿਆ ਜੀ ਫੁੱਲ ਟੌਪ ਚ, ਡਬਲ ਡਿਸਟ੍ਰੀਬਿਊਟਰ, ਪਾਵਰ ਸਟੀਅਰਿੰਗ।
ਹਾਂ ਜੀ, ਇਹਦੀ ਡਿਮਾਂਡ ਬਾਈ ਮੰਡੀ ਵਾਲਾ ਰੇਟ ਦਾ 5 ਲੱਖ 5 ਹਜ਼ਾਰ ਕਰਦੇ ਆ, ਦੇ ਦਾਂਗੇ ਆਪਾਂ 4 ਲੱਖ ਤੇ 70 75 ਹਜ਼ਾਰ, 75,000 ਦਾ ਦੇ ਦਾਂਗੇ ਯਾਰ।
ਠੀਕ ਆ ਜੀ।
ਹਾਂ, 70 ਦਾ ਵੀ ਹੋ ਜਾਊ।
475 ਦਾ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਪਹੁੰਚੇ ਹਾਂ ਜੀ ਪਿੰਡ ਪੱਖੋ ਕੈਂਚੀਆਂ ਬਾਈ ਗੱਗੂ ਕੋਲੇ। ਗੱਗੂ ਬਾਈ ਦੇ ਟਰੈਕਟਰ ਦਿਖਾਉਣਾ, ਗੱਲਬਾਤ ਕਰਾਉਣਾ ਬਾਈ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਵੀਰੇ। ਬਹੁਤ ਬਹੁਤ ਵਧੀਆ ਭਰਾ।
ਠੀਕ ਆ ਜੀ। ਸਭ ਤੋਂ ਪਹਿਲਾਂ ਆਪਣੀ ਮੇਨ ਲੋਕੇਸ਼ਨ ਦੱਸ ਦਿਓ ਕੀ ਰਹਿ ਜਾਂਦੀ ਹੈ।
ਮੇਨ ਲੋਕੇਸ਼ਨ ਵੀਰੇ ਆਪਾਂ ਪੱਖੋ ਕੈਂਚੀਆਂ ਤੇ ਖੜੇ ਆਂਗੇ। ਪੱਖੋ ਕੈਂਚੀਆਂ ਤੋਂ 10 12 ਦੁਕਾਨਾਂ ਬਰਨਾਲੇ ਬੰਨੀ ਨੂੰ, ਤੇ ਇੱਥੇ ਆਪਣਾ ਵਿਸ਼ਵਕਰਮਾ ਐਗਰੀ ਉਹ ਆ ਮਕੈਨੀਕਲ ਵਰਕਸ।
ਠੀਕ ਆ ਜੀ। ਠੀਕ ਆ ਜੀ। ਵਿਸ਼ਵਕਰਮਾ।
ਹਾਂ ਬਾਈ ਲਾਲਾ ਜੀ ਆ, ਦਲਜੀਤ ਲਾਲਾ ਜੀ ਉਹਨਾਂ ਦਾ, ਉਹ ਬਹਿੰਦੇ ਹੁੰਦੇ ਇੱਥੇ।
ਠੀਕ ਆ ਜੀ। ਠੀਕ ਆ ਜੀ।
ਤੇ ਬਸ ਇੱਥੋਂ ਬਰਨਾਲੇ ਤੋਂ 8 ਕਿਲੋਮੀਟਰ ਆ, ਤਪੇ ਤੋਂ 10 12 ਕਿਲੋਮੀਟਰ ਆ, ਤੇ ਸਹਿਣੇ ਭਦੌੜ ਤੋਂ ਵੀ 10 12 ਕਿਲੋਮੀਟਰ ਆ, 8 9 ਕਿਲੋਮੀਟਰ ਆ ਬਸ ਵਿਚਾਲੇ ਪੈ ਜਾਂਦਾ ਪੱਖੋ ਕੈਂਚੀਆਂ ਇੱਥੇ।
ਹਾਂਜੀ। ਠੀਕ ਆ ਜੀ। ਠੀਕ ਆ ਜੀ। ਅੱਜ ਕਿੰਨੇ ਟਰੈਕਟਰ ਹੈ ਜੀ?
ਅੱਜ ਤਿੰਨ ਕੁ ਟਰੈਕਟਰ ਹੀ ਆ ਵੀਰੇ, ਕੱਲ ਸੋਮਵਾਰ ਸੀਗੇ, ਦੋ ਵਿਕ ਗਏ ਟਰੈਕਟਰ ਤਿੰਨ ਪਿਛਲੇ ਹਫ਼ਤੇ, ਬਸ ਆਹੀ ਨਵੀਂ ਭਰਤੀ ਕੀਤੀ ਆ ਬਸ ਦੋਨੇ ਤਿੰਨੇ।
ਠੀਕ ਆ ਜੀ। ਹਾਂਜੀ। ਠੀਕ ਆ ਜੀ। ਮੰਡੀ ਤੋਂ ਬਿਨਾਂ ਇੱਥੇ ਹੀ ਹੁੰਦੇ ਆ।
ਹਾਂਜੀ ਹਾਂ, ਮੰਡੀ ਤੋਂ ਬਿਨਾਂ ਇੱਥੇ ਹੁੰਦੇ ਵੀਰੇ, ਸੋਮਵਾਰ ਨੂੰ ਵੱਡੀ ਮੰਡੀ 'ਚ ਹੁੰਦੇ ਉੱਥੇ ਆਪਾਂ।
ਠੀਕ ਆ ਜੀ, ਪੈਲਸ ਵਾਲੀ ਚ।
ਹਾਂ ਹਾਂ, ਪੈਲਸ ਵਾਲੀ ਮੰਡੀ 'ਚ ਹੀ।
ਵੀਡੀਓ ਸ਼ੁਰੂ ਕਰਦੇ ਹਾਂ ਜੀ ਫਾਰਮ ਟਰੈਕ ਤੋਂ। 60 ਵਾਲਾ ਆ ਗਿਆ ਜੀ ਸੁਪਰ ਮੈਕਸ।
ਹਾਂਜੀ ਵੀਰੇ, ਇਹ 2013 ਮਾਡਲ ਭਰਾ।
ਕਿੰਨੇ ਮਾਡਲ ਆ ਜੀ? 13 ਮਾਡਲ ਆ।
ਹਾਂਜੀ ਹਾਂਜੀ।
ਠੀਕ ਆ ਜੀ। ਪਾਵਰ ਸਟੀਅਰਿੰਗ ਦੇ ਵਿੱਚ ਆ ਗਿਆ ਜੀ।
ਹਾਂ ਵੀਰੇ, ਡਿਸਟ੍ਰੀਬਿਊਟਰ ਹੁੰਦਾ ਇਹਦੇ ਵੀਰੇ, ਨਹੀਂ ਡਬਲ ਡਿਸਟ੍ਰੀਬਿਊਟਰ ਹੁੰਦਾ।
ਡਿਸਟ੍ਰੀਬਿਊਟਰ ਜੀ। ਠੀਕ ਆ ਜੀ। ਸਿੰਗਲ ਜੀ, ਡਬਲ ਡਿਸਟ੍ਰੀਬਿਊਟਰ ਚ ਆ ਜਾਂਦਾ।
ਹਾਂ, ਇਹ ਟੌਪ ਮਾਡਲ ਆ ਜਾਂਦਾ ਭਰਾ ਇਹ ਸੁਪਰ ਮੈਕਸ ਨਾ, ਤੇਲ ਬ੍ਰੇਕਾਂ ਹੈ ਤੇ ਸਾਰਾ ਕੁਝ ਹੀ ਫੰਕਸ਼ਨ ਇਹ ਚ ਟੌਪ ਹੀ ਹੁੰਦੇ ਹੈਗੇ।
ਠੀਕ ਆ ਜੀ। ਠੀਕ ਆ ਜੀ। ਹਾਂਜੀ। ਠੀਕ ਆ ਜੀ। ਕੰਡੀਸ਼ਨ ਕਰਨੀ ਹੋ ਟਰੈਕਟਰ ਦੀ।
ਕੰਡੀਸ਼ਨ ਸਾਰਾ ਜਿੰਨਾ ਹੈਗਾ ਜੈਨੂਇਨ ਟਰੈਕਟਰ ਹੈਗਾ। ਮਾੜਾ ਮੋਟਾ ਤਾਂ ਸਾਡੀ ਆਦਤ ਹੁੰਦੀ, ਮਾੜਾ ਮੋਟਾ ਤਾਂ ਅਸੀਂ ਮੇਕਅਪ ਕਰ ਦਿੰਦੇ ਜਾਂ ਬੰਪਰ ਰੰਗ ਕਰਾਤਾ ਜਾਂ ਹੋਰ ਕੁਛ।
ਠੀਕ ਆ ਜੀ। ਠੀਕ ਆ ਜੀ। ਵੀ 10-15%।
ਨਹੀਂ, 10% ਦਾ ਪਰਸੈਂਟ ਨਹੀਂ, 5-4%।
ਠੀਕ ਆ, 5-4% ਹੀ।
ਹਾਂ ਹਾਂ, ਜੇ ਆਪਾਂ ਕਹੀਏ ਵੀ ਜਮਾਂ ਨਹੀਂ ਰੰਗ ਹੋਇਆ, ਉਹ ਨਹੀਂ ਗੱਲ ਹੈਗੀ।
ਠੀਕ ਆ ਜੀ।
ਮਾੜਾ ਮੋਟਾ ਤਾਂ ਅਸੀਂ ਜਿਵੇਂ ਸਪੈਂਡ ਲਾਏ ਆ ਤਾਂ ਇੱਥੇ ਕਰ ਦਿੰਦੇ, ਇੱਥੋਂ ਲਿਆ ਹੁੰਦਾਗਾ, ਆਹ ਗੋਲੀ ਦੇ ਇੱਥੇ ਰੰਗ ਲਾਤਾ, ਮਾੜਾ ਮੋਟਾ ਮੇਕਅਪ ਜਿਹਾ ਅਸੀਂ ਕਰ ਦਿੰਦੇ ਹੁੰਦੇ ਹੈਗੇ।
ਠੀਕ ਆ ਜੀ। ਠੀਕ ਆ ਜੀ। ਟਾਇਰਾਂ ਦੀ ਕੰਡੀਸ਼ਨ ਜੀ, ਟਾਇਰਾਂ ਦੀ ਕੀ ਕੰਡੀਸ਼ਨ ਰਹੂ ਜੀ?
ਟਾਇਰ ਤਾਂ ਪਿਛਲੇ 90 95 ਪੈਸੇ ਹੀ ਕਹਿ ਸਕਦੇ ਆ ਵੀਰੇ।
ਠੀਕ ਆ ਜੀ। ਮਾਰਕਾ ਖੜਾ ਜੇ ਕੇ ਦਾ ਹਜੇ ਟਾਇਰਾਂ ਤੇ।
ਹਾਂ, ਜੇ ਕਿਦਾ ਤਾਂ ਉਹ ਦਿੰਦਾ ਹੈਗਾ ਵੀਰੇ।
ਠੀਕ ਆ ਜੀ।
ਮੂਹਰਲੇ 70 75 ਪੈਸੇ ਟਾਇਰ ਆ ਇਹਦੇ ਨਾਲ, 650 ਵਾਲੇ ਆਉਂਦੇ ਆ, ਪਰ ਇਹਦੇ 750 16 ਵਾਲੇ ਪਾਏ ਵੇ।
ਠੀਕ ਆ ਜੀ। ਵੱਡੇ ਆ।
ਇਹਦੇ ਨਾਲ ਟਰੈਕਟਰ ਸੋਹਣਾ ਲੱਗਦਾ ਮੂਹਰੋਂ, ਖੜਮਾ ਜਿਹਾ ਉਹ ਲੱਗਦਾ।
ਠੀਕ ਆ ਜੀ। ਹਾਈਟ ਜੀ ਚ ਲੱਗਦਾ ਟਰੈਕਟਰ ਦੇਖਣ ਨੂੰ।
ਹਾਂ, ਚੰਗਾ ਲੱਗਦਾ ਹੈਗਾ ਟਰੈਕਟਰ, ਸੋਹਣਾ ਲੱਗਦਾ।
ਠੀਕ ਆ ਜੀ। 13 ਮਾਡਲ ਦੀ ਡਿਮਾਂਡ ਜੀ।
ਡਿਮਾਂਡ ਇਹਦਾ ਵੀਰੇ ਊਂ ਤਾਂ ਰੇਟ ਇਹਦਾ 4,55,000 ਕਰਦੇ ਆ, ਦੇ ਦਾਂਗੇ 4,35,000 ਦਾ।
ਠੀਕ ਆ ਜੀ। ਪੰਜਾਬ ਦਾ ਨੰਬਰ ਆ।
ਹਾਂ, ਮੌਕੇ ਤੇ ਮਾੜਾ ਮੋਟਾ ਮਾਨਤਾਨ ਹੋਰ ਵੀ ਹੋ ਜਾਂਦਾ ਹੁੰਦਾ ਹੈਗਾ।
ਠੀਕ ਆ ਜੀ।
ਅੱਗੇ ਆ ਗਿਆ ਜੀ ਸੋਨਾਲਿਕਾ DI 750 RX।
ਹਾਂਜੀ ਵੀਰੇ।
ਇਹ ਆ ਗਿਆ ਜੀ ਫੁੱਲ ਟੌਪ ਚ, ਡਬਲ ਡਿਸਟ੍ਰੀਬਿਊਟਰ, ਪਾਵਰ ਸਟੀਅਰਿੰਗ।
ਹਾਂ ਜੀ।
ਠੀਕ ਹੈ ਜੀ। ਤੇ ਮਾਡਲ ਜੀ ਇਹ?
ਮਾਡਲ 2017 ਮਾਡਲ ਹੈ ਵੀਰੇ। ਚੰਗਾ ਟਰੈਕਟਰ ਹੈਗਾ, ਫਸਟ ਪਾਰਟੀ ਦਾ ਹੈਗਾ।
ਠੀਕ ਹੈ ਜੀ। ਠੀਕ ਹੈ ਜੀ।
ਜਿੰਨਾ ਹੈਗਾ ਸਾਰਾ ਜੈਨੂਇਨ ਟਰੈਕਟਰ ਹੈਗਾ, ਕੋਈ ਰੰਗ ਬੰਗ ਨਹੀਂ, ਕੁਛ ਹੋਰ ਨਹੀਂ ਹੈਗਾ।
ਠੀਕ ਹੈ। HDM ਆ ਗਿਆ ਜੀ, ਹੈਵੀ ਡਿਊਟੀ।
ਹਾਂਜੀ ਵੀਰੇ।
ਠੀਕ ਹੈ ਜੀ। ਟਾਇਰਾਂ ਦੀ ਕੰਡੀਸ਼ਨ ਜੀ?
ਟਾਇਰਾਂ ਦੇ ਵੀਰੇ ਮੂਹਰਲੇ ਟਾਇਰ 70 75 ਪੈਸੇ, ਪਿਛਲੇ ਵੀਰੇ 60 ਕੁ ਪੈਸੇ ਟਾਇਰ ਹੈ।
ਠੀਕ ਹੈ।
ਚੌਕੜਾ ਟਾਇਰਾਂ ਦਾ ਨਾਲ ਦਾ ਹੀ ਹੈ ਟਰੈਕਟਰ ਦਾ।
ਨਾਲ ਦੀ ਹੈ ਚੌਕੜਾ।
ਹਾਂਜੀ ਹਾਂਜੀ ਵੀਰੇ।
ਠੀਕ ਹੈ ਜੀ। ਕੰਡੀਸ਼ਨ ਦਾ ਟਰੈਕਟਰ ਫੁੱਲ ਚੰਗਾ ਪਿਆ।
ਨਹੀਂ, ਪੂਰਾ ਹੀ ਚੰਗਾ ਵੀਰੇ, ਪੂਰਾ ਵਧੀਆ ਟਰੈਕਟਰ ਹੈਗਾ।
ਠੀਕ ਹੈ ਜੀ। ਤੇ ਇਹਦੇ ਪਲੇਟਫਾਰਮ ਤੇ ਰੰਗ ਰੁੰਗ ਜਿੰਨਾ ਹੈਗਾ ਓਰੀਜਨਲ ਹੀ ਹੈ?
ਨਾ ਨਾ, ਸਾਰਾ ਜੈਨੂਇਨ ਆ ਵੀਰੇ, ਇਹ ਤਾਂ ਧੋਤਾ ਵੀ ਘਰੇ ਹੀ ਆ, ਉੱਥੇ ਲੈ ਕੇ ਨਹੀਂ ਗਏ ਇਹਨੂੰ ਟਰੈਕਟਰ ਨੂੰ।
ਠੀਕ ਹੈ ਜੀ। ਆਪ ਹੀ ਧੋਤਾ ਧੋਤਾ।
ਹਾਂਜੀ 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 ਹਾਂਜੀ।
ਠੀਕ ਹੈ। ਕੰਡੀਸ਼ਨ ਦਾ ਚੰਗਾ ਟਰੈਕਟਰ ਹੈ, 17 ਮਾਡਲ ਆ। ਡਿਮਾਂਡ ਇਹਦੀ ਜੀ?
ਇਹਦੀ ਡਿਮਾਂਡ ਬਾਈ ਮੰਡੀ ਵਾਲਾ ਰੇਟ ਦਾ 5 ਲੱਖ 5 ਹਜ਼ਾਰ ਕਰਦੇ ਆ, ਦੇ ਦਾਂਗੇ ਆਪਾਂ 4 ਲੱਖ ਤੇ 70 75 ਹਜ਼ਾਰ, 75,000 ਦਾ ਦੇ ਦਾਂਗੇ ਯਾਰ। ਹਾਂ, 70 ਦਾ ਵੀ ਹੋ ਜੂ ਮੌਕੇ ਤੇ, ਕੋਈ ਨਹੀਂ,
475 ਦਾ ਜੀ। ਠੀਕ ਹੈ ਜੀ। ਮੌਕੇ ਤੇ ਮਾਣ ਤਾਣ ਹੋ ਹੀ ਜਾਂਦਾ ਹੁੰਦਾ ਜਦੋਂ ਆਉਂਦਾ ਅਗਲਾ।
ਹੋ ਹੀ ਜਾਂਦਾ ਹੁੰਦਾ। ਹਾਂ ਜੀ ਹਾਂ, ਬੰਦਾ ਚੱਲ ਕੇ ਆਉਂਦਾ ਯਾਰ ਇੱਥੇ, ਮਾਣ ਤਾਣ ਮਾੜਾ ਮੋਟਾ ਤਾਂ ਕਰਨਾ ਹੀ ਪੈਂਦਾ।
ਠੀਕ ਹੈ ਜੀ।
ਜੇ ਆਪਾਂ ਕਹਿ ਦਾਂਗੇ ਆਪਣੇ ਬੋਲਣ ਨਾਲ 20 30 ਹਜ਼ਾਰ ਦਾ ਫਰਕ ਪੈ ਜੂ, ਉਹ ਨਹੀਂ ਹੁੰਦਾ, 5-7 ਹਜ਼ਾਰ ਦਾ ਫਰਕ ਪੈ ਜਾਂਦਾ ਹੁੰਦਾ।
ਠੀਕ ਹੈ ਜੀ।
ਹਾਂਜੀ ਵੀਰੇ।
ਸੋਨਾਲਿਕਾ DI 750 ਆ ਗਿਆ ਜੀ।
ਹਾਂ, ਇਹ ਸਿੱਧੀ ਸੋਚ ਆ ਜਾਂਦਾ ਵੀਰੇ।
ਠੀਕ ਹੈ ਜੀ।
ਹਾਂ, ਟਰੈਕਟਰ ਚੰਗਾ ਪੂਰਾ।
ਪਾਵਰ ਸਟੀਅਰਿੰਗ, ਸਿੰਗਲ ਡਿਸਟ੍ਰੀਬਿਊਟਰ ਜੀ।
ਹਾਂ, ਇਹ ਚ ਸਿੰਗਲ ਹੀ ਹੈ, ਡਬਲ ਚ 17 ਚ ਜਾ ਕੇ ਡਬਲ ਆਏ ਹੈਗੇ, ਪਰ ਉਹ ਸਿੰਗਲ ਆਏ ਇਹਨਾਂ ਚ ਤਾਂ।
ਠੀਕ ਹੈ ਜੀ। ਟਾਇਰਾਂ ਦੀ ਕੰਡੀਸ਼ਨ ਜੀ?
ਟਾਇਰ ਇਹਦੇ ਵੀ ਹੈਗੇ 85 90 ਪੈਸੇ ਟਾਇਰ ਵੀਰੇ।
ਬੈਕ ਵਾਲੀ।
ਹਾਂ, ਮੂਹਰਲੇ 70 75 ਪੈਸੇ ਟਾਇਰ ਹੈਗੇ।
ਠੀਕ ਹੈ ਜੀ।
ਸੋਹਣਾ ਟਰੈਕਟਰ ਹੈਗਾ, ਜਿੰਨਾ ਹੈਗਾ ਸਾਰਾ ਜੈਨੂਇਨ ਆ, ਇੰਜਨ ਗੇਅਰ ਦਾ ਪੂਰਾ ਚੰਗਾ ਟਰੈਕਟਰ ਹੈਗਾ।
ਠੀਕ ਹੈ ਜੀ। ਫੁੱਲ ਗਾਰੰਟੀ ਇੰਜਨ ਗੇਅਰ।
ਹਾਂ ਵੀ ਬੰਦਾ ਵੀ, ਹਾਂ, ਬੰਦਾ ਲਾਂਭਾ ਨਹੀਂ ਦੇਊਗਾ ਯਾਰ।
ਠੀਕ ਹੈ ਜੀ। ਤਸੱਲੀ ਕਰਕੇ ਆਪਦੀ ਕੋਈ ਪੂਰੀ।
ਹਾਂ ਹਾਂ, ਬਾਕੀ ਆਪਦਾ ਤਸੱਲੀ ਕਰਕੇ ਲੈ ਕੇ ਜਾਵੇ ਯਾਰ। ਬਾਈ ਪਤਾ ਕੀ ਗੱਲ ਆ, ਜਿਹੜੇ ਬੰਦੇ ਨੂੰ ਪਰਖ ਆ ਨਾ, ਉਹ ਤਾਂ ਟਰੈਕਟਰ ਸਟਾਰਟ ਕਰਕੇ ਦੱਸ ਦਿੰਦਾ ਵੀ ਇਹਦਾ ਇੰਜਨ ਕਿਹੋ ਜਿਹਾ, ਕੀ ਗੱਲਬਾਤ ਹੈ, ਕੀ ਨਹੀਂ।
ਹਾਂ ਹਾਂ ਜੀ। ਠੀਕ ਹੈ ਜੀ। ਟਾਇਰ ਵੀ ਮਹਿੰਗੇ ਆ ਇਹਦੇ ਵੱਡੀ।
ਨਹੀਂ ਹਾਂ, ਟਾਇਰ ਇਹਦੇ ਬਾਈ ਦੂਜੇ ਆ ਗਏ, ਵਰਧਮਾਨ ਦੇ ਆ ਜਾਂਦੇ ਆ, ਇਹ ਥੋੜੇ ਮਹਿੰਗੇ ਹੁੰਦੇ ਹੈਗੇ।
ਠੀਕ ਹੈ ਜੀ। ਗੁੱਡੀ ਦਾ ਫਰਕ ਹੁੰਦਾ।
ਇਹ ਵੀ ਨਵੇਂ ਵਰਗੇ ਟਾਇਰ ਹੈਗੇ, 90 ਪੈਸੇ ਟਾਇਰ ਪਏ ਹੋਣਗੇ ਨੱਟ ਇਹ।
ਠੀਕ ਹੈ ਜੀ। ਛਤਰੀ ਸੁਤਰੀ ਨਵੀਂ ਲੱਗੀ ਆ ਟਰੈਕਟਰ ਤੇ ਬਾਈ।
ਹਾਂ ਜੀ ਵੀਰੇ,
ਕੰਡੀਸ਼ਨ ਦਾ ਟਰੈਕਟਰ ਫੁੱਲ ਚੰਗਾ ਪਿਆ।
ਨਹੀਂ ਪੂਰਾ ਹੀ ਚੰਗਾ ਬਾਈ। ਚਲੋ ਜੋ ਇੰਜਨ ਦਾ, ਬੈਟਰੀ ਬੂਟਰੀ ਦਾ, ਹੋਰ ਕਾ ਸਾਰੇ ਕਾਸੇ ਦਾ ਚੰਗਾ ਟਰੈਕਟਰ ਹੈਗਾ।
ਠੀਕ ਹੈ ਜੀ। ਤੇ ਇਹਦੀ ਵੀ ਡਿਮਾਂਡ?
ਇਹਦੀ ਡਿਮਾਂਡ ਉਹ ਤਾਂ ਆਪਾਂ ਮੰਡੀ ਵਾਲਾ ਰੇਟ ਦਾ 4,60,000 ਕਰਦੇ ਆਂਗੇ।
15 ਮਾਡਲ
ਹਾਂ, ਦੇ ਦਾਂਗੇ ਆਪਾਂ 4,35,000 ਦਾ।
4,35,000 ਦਾ।
ਹਾਂਜੀ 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 ਵੀਰੇ, ਲੋਨ ਬਾ ਕਰਾ ਦਾਂਗੇ ਵੀਰੇ, ਲੋਨ ਤਾਂ ਇਹਨਾਂ ਤੋਂ ਹੋ ਜਾਂਦਾ ਹੁੰਦਾ।
ਠੀਕ ਆ ਜੀ। ਤੇ ਲੋਨ ਵਗੈਰਾ ਦੀ ਫੈਸਿਲਿਟੀ? ਠੀਕ ਆ ਜੀ।
ਜਿਵੇਂ ਇਹਦਾ ਆਪਾਂ 4,30,000 35,000 ਦਾ ਮੁੱਲ ਕਰਦੇ ਆਂਗੇ, ਤੇ ਇਹਦਾ 3.5 ਲੱਖ ਰੁਪਏ ਵਾਂਗੂ ਲੋਨ ਹੋ ਜਾਊਗਾ।
ਹਾਂਜੀ। ਠੀਕ ਆ ਜੀ। ਥੋੜੇ ਪੈਸਿਆਂ 'ਚ ਹੀ ਸਰ ਜਾਂਦਾ।
ਹਾਂ ਹਾਂ ਹਾਂ, 50 60,000 70,000 ਰੁਪਏ ਨਾਲ ਸਰ ਜਾਂਦਾ। ਕਈਆਂ ਦੇ ਲੱਖ ਰੁਪਏ ਨਾਲ ਬਸ, ਕੋਈ ਵੀ 12 13 ਮਾਡਲ ਤੋਂ ਲੱਖ ਰੁਪਏ ਦੇ ਹਿਸਾਬ ਨਾਲ ਲੈ ਕੇ ਆ ਕੇ ਲੈ ਜਾਓ, ਲੱਖ ਰੁਪਏ ਦੇ ਹਿਸਾਬ ਨਾਲ ਆਪਾਂ ਲੋਨ ਕਰਾ ਦਾਂਗੇ ਵੀ ਲੱਖ ਰੁਪਏ ਦੇ ਕੇ ਜਾਂ ਦੇ ਕੇ, ਹਾਂ ਹੋ ਜਾਂਦਾ।
ਹਾਂਜੀ। ਸੋਨੇ ਲੱਕੇ ਦਾ ਵਾਧਾ ਹੋ ਜਾਂਦਾ ਲੋਨ। ਠੀਕ ਆ ਜੀ। ਕੰਟੈਕਟ ਨੰਬਰ ਜੀ ਆਪਣਾ?
ਨੰਬਰ ਮੇਰਾ ਹੈਗਾ 98155 74755।
ਠੀਕ ਆ ਜੀ।
ਹਾਂ ਬਾਈ ਜੀ, ਲਾਲਾ ਬਾਹਰ ਗਏ ਵੇ ਹੈਗੇ, ਉਹਨਾਂ ਦਾ ਹੈਗਾ 98150 75672 ਨੰਬਰ ਉਹਨਾਂ ਦਾ।
ਹਾਂਜੀ।
ਉਹ ਪਰ ਹੁਣ, ਹਾਂ, ਹੁਣ ਉਹ ਮਿਲਣੇ ਨਹੀਂਗੇ।
ਵੀ ਸੋਨੇ ਹੀ ਲਾਉਣਾ ਫੋਨ। ਠੀਕ ਆ ਜੀ।
ਹਾਂ, ਹੁਣ ਅਗਲੇ ਮਹੀਨੇ ਨੂੰ ਆਉਣਗੇ, ਉਹ ਬਾਹਰ ਗਏ, ਕੈਨੇਡਾ ਗਏ ਹੋਏ ਹੈਗੇ।
ਠੀਕ ਆ ਜੀ। ਸਕਰੀਨ ਤੇ ਬਾਈ ਦਾ ਕੰਟੈਕਟ ਨੰਬਰ ਚੱਲ ਰਿਹਾ, ਕੋਈ ਵੀ ਟਰੈਕਟਰ ਖਰੀਦਣਾ ਕੰਟੈਕਟ ਕਰ ਲਿਓ। ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ। ਧੰਨਵਾਦ।